ਇੱਕ ਮਹੀਨੇ ਦੇ ਵਿੱਚ ਮੈਂ ਨੱਬੇ ਹਜ਼ਾਰ ਦੇ ਸਪਾਈਕਸ ਤੋੜਦੇ। ਲਾ ਲਓ ਜਾਂ ਮੈਨੂਫੈਕਚਰ ਡਿਫੈਕਟ ਮੈਨੂਫੈਕਚਰ ਡਿਫੈਕਟ ਹੋਊਗਾ ਜਾਂ ਕੁਝ ਵੀ, ਪਰ ਟੁੱਟ ਗਏ।
ਸਾਡੇ ਵਰਗਾ ਪਾ ਕੇ ਭੱਜੇ ਲੱਗ ਯਾਰ, ਖਰਾਬ ਹੋ ਜਾਣੇ। ਅੱਛਾ।
ਜਿੱਦਾਂ ਵੀ ਰੀਜ਼ਨ ਆ, ਐਡੀਡਾਸ ਦੇ ਸੀ ਉਹਦੀ ਪਲੇਟ ਟੁੱਟ ਗਈ, ਨਾਈਕ ਦੇ ਉਹਨਾਂ ਦੇ ਤਿੰਨਾਂ ਦੀ ਪਲੇਟ ਟੁੱਟ ਗਈ, ਇਹ ਦੋ ਪੈਂਚਰ ਵੀ ਹੋ ਗਏ, ਪੈਂਚਰ ਵੀ ਹੋ ਜਾਂਦੇ।
ਸਪਾਈਕ ਕਿੱਦਾਂ ਤੁਹਾਡੀ ਸਪ੍ਰਿੰਟ ਐਕਸਲ ਕਰਦੇ ਆ?
ਭਾਜੀ ਜਿੱਦਾਂ ਹੁਣ ਮੋਂਡੋ ਟਰੈਕ ਆ ਜਾਂ ਸਿੰਥੈਟਿਕ ਟਰੈਕ ਹੈ ਤੇ ਭੱਜਦੇ ਆ, ਉਹਦੀ ਉਹਦੀ ਗ੍ਰਿਪ ਬਣ ਜਾਂਦੀ ਹੈ। ਇਹਦੇ ਸਪਾਈਕਸ ਜਿਹੜੇ ਹੁੰਦੇ ਵਿੱਚ ਲੱਗੇ ਨਾ, ਨੇਲਸ ਲੱਗੇ ਹੁੰਦੇ, ਉਹ ਗ੍ਰਿਪ ਬਣਾ ਲੈਂਦੇ ਆ ਤੇ ਇੱਕ ਉਹਨਾਂ ਦੇ ਵਿੱਚ ਕਾਰਬਨ ਦੀ ਪਲੇਟ ਪਾਈ ਹੁੰਦੀ ਹੈ ਉਹਨਾਂ ਨੇ ਆ ਵਿੱਚ Shoes ਦੇ ਸਪਾਈਕਸ ਦੇ ਵਿੱਚ ਪਾਈ ਹੁੰਦੀ ਆ।
ਸਪਾਈਕਸ ਦੇ ਵਿੱਚ। ਅੱਛਾ।
ਉਹ ਕਾਰਬਨ ਪਲੇਟ ਕੀ ਕਰਦੀ ਆ, ਤੁਹਾਨੂੰ ਸਟਿਫ ਰੱਖਦੀ ਆ। ਜਿੰਨਾ ਸਪਾਈਕ ਸਟਿਫ ਹੋਊਗਾ ਤੁਹਾਡਾ ਉਨਾ ਹੀ ਐਂਕਲ ਸਟੇਬਿਲਿਟੀ ਵਾਧੂਗੀ ਤੇ ਐਂਕਲ ਦੀ ਸਟਰੈਂਥ ਤੁਹਾਨੂੰ ਇਨਹੈਂਸ ਹੋ ਜੂਗੀ ਥੋੜੀ ਜੀ, ਉਹ ਤੁਹਾਨੂੰ ਜੰਪ ਲੈਣ 'ਚ ਹੈਲਪ ਕਰੂਗੀ।
ਹੂੰ। ਅੱਛਾ।
ਹਾਂ, ਜਿੱਦਾਂ ਹਾਂ ਹਾਂ ਜਿੱਦਾਂ ਹੁਣ ਤੁਸੀਂ Shoes ਭੱਜੋਗੇ, ਉਹ ਉਹਨੇ ਕੀ ਕਰਨਾ, ਤੁਹਾਡੀ ਐਂਕਲ ਦੀ ਸਟੇਬਿਲਿਟੀ ਨਹੀਂ ਨਹੀਂ ਬਣਾਉਣੀ ਤੇ ਤੁਹਾਡਾ ਪੈਰ ਬਾਰ-ਬਾਰ ਅੱਡੀ ਗਰਾਊਂਡ ਨੂੰ ਵੱਜਣੀ ਹੈ ਜੇ ਤੁਹਾਡੇ ਐਂਕਲ 'ਚ ਨਹੀਂ ਸਟਰੈਂਥ ਆ।
ਉਹੀ ਇਹ ਕੁਝ ਮਿਨੀ ਸੈਕਿੰਡ ਤੁਹਾਡੇ ਬਚਾ ਲੈਂਦਾ ਹੈ। ਹਾਂ। ਹੂੰ।
ਪਰ ਉਹੀ ਤੁਸੀਂ ਸਪਾਈਕਸ ਪਾ ਕੇ ਭੱਜੋਗੇ, ਤੁਹਾਡੀ ਸਟੇਬਿਲਿਟੀ ਵਾਧੂਗੀ ਤੇ ਤੁਹਾਡੇ ਐਂਕਲ ਸਟਰੈਂਥ ਤੁਹਾਨੂੰ ਥੋੜੀ ਹੈਲਪ ਮਿਲੂਗੀ ਉਹਦੇ ਨਾਲ ਸਪਾਈਕਸ ਦੇ।
ਤੇ ਆਹ ਜਿਹੜੇ ਸਾਡੇ ਭਰਤੀ ਵਾਲੇ ਬੰਦੇ ਜਿਹੜੇ ਗੋਲਡ ਸਟਾਰ ਦੇ ਪਾ ਪਾ ਭੱਜੀ ਜਾਂਦੇ ਆ ਤੇ ਫਿਰ ਗੋਡੇ।
<laughs> ਨਹੀਂ ਨਹੀਂ ਭਾਈ, ਹੁਣ ਲਾ ਲਓ ਉਸ ਉਹਨਾਂ ਨੇ ਭਰਤੀ ਕਰਨਾ, ਕਿਹੜਾ ਓਲੰਪਿਕ ਖੇਡਣੀ ਆ, ਭਰਤੀ ਹੋਣਾ।
ਪਰ ਭਾਜੀ ਇਹਨਾਂ ਜਿੱਦਾਂ ਆਪਾਂ ਨਾਰਮਲ Shoes ਪਾ ਕੇ ਦੌੜਦੇ ਆ, ਉਹਦਾ ਕੋਈ ਨੁਕਸਾਨ ਵੀ ਹੁੰਦਾ ਹੋਵੇ?
ਨਹੀਂ ਨਹੀਂ ਭਾਈ, Shoes ਦੇ ਵਿੱਚ ਵੀ ਕਾਰਬਨ ਪਲੇਟ ਆਉਂਦੀ ਆ, ਕੱਲੀ ਸਪਾਈਕਸ 'ਚ ਨਹੀਂ ਆਉਂਦੀ, Shoes 'ਚ ਵੀ ਆਉਣ ਲੱਗ ਪਈ ਆ ਹੁਣ।
ਅੱਛਾ। ਅੱਛਾ। ਓਕੇ।
ਉਹਦੇ 'ਚ ਵੀ ਜਿੱਦਾਂ ਐਡੀਡਾਸ ਦੇ ਬੋਸਟਨ ਇਲੈਵਨ ਆ, ਟਵੈਲਵ ਆ, ਇਹਨਾਂ ਦੇ ਵਿੱਚ ਕਾਰਬਨ ਪਲੇਟ ਹੈਗੀ ਆ। ਪੂਮਾ ਦੇ ਆ, ਡੇਵੀਏਟ ਸ਼ੂ ਆ, ਉਹਦੇ ਵਿੱਚ ਕਾਰਬਨ ਪਲੇਟ ਹੈਗੀ ਆ। ਹਰੇਕ ਮਤਲਬ ਹਰੇਕ ਬ੍ਰਾਂਡ ਦੇ ਕੋਈ ਵੀ Shoes ਲਓਗੇ ਨਾ, ਉਂਝ ਅੱਜ ਕੱਲ੍ਹ ਕਾਰਬਨ ਪਲੇਟਾਂ ਆਉਣ ਲੱਗ ਪਈਆਂ।
ਓਕੇ। ਜੇ ਤੁਸੀਂ ਸਪ੍ਰਿੰਟ ਇਨਹਾਂਸ ਕਰਨੀ ਤੇ ਫਿਰ ਉਹ Shoes ਤੁਹਾਨੂੰ ਹੈਲਪ ਕਰ ਸਕਦੇ ਹੈਗੇ ਆ। ਜੇ ਤੁਸੀਂ ਚੂਜ਼ ਹੀ ਕਰਨ ਲੱਗੇ ਹੋ ਤੇ ਕਾਰਬਨ ਪਲੇਟ ਵਾਲੇ ਸ਼ੂਜ਼ ਚੂਜ਼ ਕਰੋ।
ਹਾਂਜੀ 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 ਜਿੱਦਾਂ ਭਾਈ ਮੇਰੇ ਇੰਜਰੀ ਸੀਗੀ ਟੋ ਦੀ, ਬਨੀਅਨ ਪੇਨ ਕਹਿੰਦੇ ਜਿਹਨੂੰ, ਉਹਦੇ ਕਰਕੇ ਮੈਨੂੰ ਕਾਰਬਨ ਪਲੇਟ Shoes ਹੀ ਯੂਜ਼ ਕਰਨੇ ਪੈ ਰਹੇ ਸੀਗੇ, ਕਿਉਂਕਿ ਉਹ ਮੇਰਾ ਜਦੋਂ ਅੰਗੂਠਾ ਮੁੜਦਾ ਸੀ ਮੇਰੇ ਪੇਨ ਹੁੰਦੀ ਸੀ, ਮੇਰੇ ਤੋਂ ਭੱਜਿਆ ਨਹੀਂ ਸੀ ਜਾਂਦਾ, ਤੇ ਉਹ ਉਹਦੇ ਨਾਲ ਫਿਰ ਮੈਨੂੰ ਪੇਨ ਨਹੀਂ ਹੋਈ ਕਾਰਬਨ ਪਲੇਟ ਪਾਏ ਜਦੋਂ ਮੈਂ ਜਦੋਂ ਪਾ ਕੇ ਕਰਦਾ ਸੀ, ਉਹਨਾਂ ਦੁਖਦਾ ਨਹੀਂ ਸੀਗਾ ਪੈਰ, ਕਿਉਂਕਿ ਉਹ ਉਸ ਚੀਜ਼ ਨੂੰ ਮੁੜਨ ਨਹੀਂ ਸੀ ਦਿੰਦਾ ਪੈਰ।
ਓਕੇ ਭਾਜੀ। ਹੂੰ। ਅੱਛਾ।
ਉਹ ਇੰਨਾ ਸਟਿਫ ਹੁੰਦੀ ਆ ਕਾਰਬਨ ਪਲੇਟ, ਉਹ Shoes ਨਹੀਂ ਮੁੜਦਾ, ਉਹ ਫਿਰ ਤੁਹਾਨੂੰ ਹੈਲਪ ਮਿਲਦੀ ਹੈ ਉਸ ਚੀਜ਼ ਨਾਲ ਰਨਿੰਗ ਦੇ ਵਿੱਚ ਵੀ।
ਵਾਹ। ਤੁਹਾਡਾ ਸਪਲੀਮੈਂਟ ਦਾ ਖਰਚਾ ਹੋ ਗਿਆ, ਤੁਹਾਡੀ ਸਪਾਈਕਸ ਦਾ ਖਰਚਾ ਹੋ ਗਿਆ, ਹੁਣ ਆਏ ਨੇ ਕੋਚਿੰਗ ਤੇ ਭਾਜੀ।
ਭਾਜੀ ਲਾ ਲਓ ਹੁਣ ਕੋਚ ਸਾਹਿਬ ਤੇ ਸਾਡੇ ਸੇਵਾ ਹੀ ਕਰ ਰਹੇ ਆ, ਉਹ ਤਾਂ ਕੋਈ ਖਰਚਾ ਨਹੀਂ ਉਹਨਾਂ ਦਾ।
ਹਾਂਜੀ।
ਚਲੋ ਉਹਨਾਂ ਨੇ ਜਿੰਮ ਬਣਾਈ ਆ, ਜਿੰਮ ਦੀ ਜਿੰਮ ਹੁਣ ਜਿੰਮ ਉਹਨਾਂ ਨੇ ਪਰਸਨਲ ਜਿੰਮ ਬਣਾਈ ਆ ਨਾ ਆਪਣੇ ਘਰ ਦੇ ਥੱਲੇ।
ਅੱਛਾ। ਮਾੜੀ ਜਿਮ ਦਾ ਖਰਚਾ ਵੀ ਬਈ ਤਗੜਾ ਹੀ ਹੁੰਦਾ ਹੈ, ਜੇ ਤੁਸੀਂ ਜਿੱਦਾਂ ਮੈਂ ਦੇਖਿਆ ਐਥਲੀਟ
ਆਹੋ ਹਾਂ, ਪਰ ਆਪਣੀ ਜਿੰਮ ਤੁਸੀਂ ਵੇਖੋਗੇ, ਤੁਸੀਂ ਕਹਿਣਾ ਯਾਰ ਇੱਥੇ ਟ੍ਰੇਨਿੰਗ ਕਰਦੇ ਤੁਸੀਂ।
ਦੇਖੀ ਭਾਜੀ।
ਮਤਲਬ ਬਹੁਤ ਭਾਜੀ ਆਪਾਂ ਬਹੁਤ ਘੱਟ ਫੈਸਿਲਿਟੀਆਂ ਨਾਲ ਇੱਥੇ ਤੱਕ ਪਹੁੰਚੇ ਆ। ਆਪਾਂ ਨੂੰ ਅਜੇ ਕੋਈ ਫੈਸਿਲਿਟੀ ਇੱਦਾਂ ਦੀ ਮਿਲੀ ਨਹੀਂ ਜਿਹੜੇ ਆਪਾਂ ਕਹੀਏ ਵੀ ਹਾਂ ਵੀ ਹਾਂ ਵੀ ਆਪਾਂ ਕਹੀਏ ਵੀ ਸਾਡੇ ਕੋਲ ਫੈਸਿਲਿਟੀ ਹੈਗੀ ਪਰ ਆਪਾਂ ਕਰਦੇ ਨਹੀਂ ਪਏ।
ਹਜੇ ਨਿਖਰਨਾ ਭਾਜੀ।
ਆਪਾਂ ਕੋਲ ਸਾਡੇ ਕੋਲ ਫੈਸਿਲਿਟੀ ਨਹੀਂ, ਆਪਾਂ ਫਿਰ ਵੀ ਕਰਦੇ ਪਏ। ਸਾਡੇ ਕੋਲ ਜਿੰਮ ਇੱਦਾਂ ਦੀ ਇੰਨੀ ਵੱਡੀ ਕੋਈ ਹਾਈ ਟੈਕ ਜਿੰਮ ਨਹੀਂ ਆ।
ਜੇ ਤੁਸੀਂ ਇੱਕੋ ਮਸਲ ਨੂੰ ਆਈਸੋਲੇਟ ਕਰਕੇ ਕਰ ਸਕੋ ਤੇ ਤਗੜੀਆਂ ਤਗੜੀਆਂ ਮਸ਼ੀਨਾਂ ਹੁੰਦੀਆਂ।
ਲਾ ਲਓ ਹਾਂ ਹਾਂ ਭਾਈ, ਇਹ ਜੁਗਾੜ ਵਾਲੀ ਮਸ਼ੀਨਾਂ ਸਾਡੇ ਕੋਲ ਵੀ ਲਾ ਲਓ ਕੋਈ ਜਿੰਮ ਮਸ਼ੀਨਾਂ ਬਣਾਉਂਦਾ, ਲੋਹੇ ਦਾ ਕੰਮ ਵਧੀਆ ਲੱਗਦਾ ਉਹਨੂੰ, ਉਹਨੇ ਕਿਹਾ ਵੀ ਚੱਲ ਮੈਂ ਬਣਾ ਦਿੰਦਾ, ਉਹਨੇ ਕਿਸੇ ਤਰੀਕੇ ਨਾਲ ਮਸ਼ੀਨ ਲੈਗ ਪ੍ਰੈਸ ਬਣਾਤੀ ਲਾ ਲਓ, ਹਨਾ ਜੀ। ਉਹਨੇ ਕਿਹਾ ਵੀ ਮੈਂ ਗਲੂਟ ਦੀਆਂ ਮਸ਼ੀਨਾਂ ਬਣਾ ਦਿੰਦਾ। ਹੁਣ ਸਾਨੂੰ ਪਤਾ ਉਹ ਮਸਲ ਤੇ ਲੋਡ ਕਿੰਨਾ ਕੁ ਆ ਰਿਹਾ, ਪਰ ਉਹਨੇ ਬਣਾਤੀ। ਹਾਂ ਜੁਗਾੜ
ਜੁਗਾੜ ਲਈ ਭਾਈ ਤੇਜ਼ ਬਣ ਗਏ ਜੀ।
ਇਦਾਂ ਆ। ਹੁਣ ਲਾ ਲਓ ਕਿਸੇ ਨੇ ਹੈਲਪ ਕਰਤੀ ਚੰਡੀਗੜ੍ਹੋਂ, ਕਿਸੇ ਨੇ ਬਾਹਰੋਂ ਬੰਦੇ ਨੇ ਹੈਲਪ ਕਰਤੀ, ਲਾ ਲਓ ਇਦਾਂ ਲੋਕੀ ਹੈਲਪ ਕਰੀ ਜਾਂਦੇ, ਮਸ਼ੀਨਾਂ ਆਈ ਜਾਂਦੀਆਂ। ਉਦਾਂ ਕੋਈ ਏਡਾ ਵੱਡਾ ਸਾਡੇ ਕੋਲ ਫੈਸਿਲਿਟੀ ਵਾਲਾ ਸੈਂਟਰ ਨਹੀਂ ਹੈਗਾ, ਇਦਾਂ ਹੀ ਆ ਬਸ।
ਇਹ ਹੋ ਗਿਆ ਭਾਜੀ ਕੋਚ ਦਾ। ਚਲੋ ਭਾਈ ਸੇਵਾ ਕਰਦੇ ਪਏ ਹੈਗੇ ਨੇ।
ਹਾਂ
ਟੈਕਨੀਕਲੀ ਇਸ ਟਾਈਮ ਚਲੋ ਮੈਂ ਨਹੀਂ ਕਹਿੰਦਾ ਸੋਲਾਂ ਕੋਚ ਹੋਣ, ਬਟ ਕਿੰਨੇ ਕਿੰਨੇ ਕੋਚ ਦੀ ਲੋੜ ਹੈਗੀ ਆ ਇੱਕ ਨੈਸ਼ਨਲ ਚੈਂਪੀਅਨ?
ਭਾਜੀ, ਚਾਰ ਚੀਜ਼ਾਂ, ਚਾਰ ਬੰਦੇ ਤੇ ਚਾਹੀਦੇ ਹੀ ਆ। ਆਪਣਾ ਤੁਹਾਡਾ ਟਰੈਕ ਕੋਚ, ਤੁਹਾਡਾ ਸਟਰੈਂਥ ਕੰਡੀਸ਼ਨਿੰਗ ਦਾ ਕੋਚ, ਤੁਹਾਡਾ ਫਿਜ਼ੀਓ ਤੇ ਤੁਹਾਡਾ ਮਸਾਜਰ, ਇਹ ਚਾਰ ਬੰਦੇ ਤਾਂ ਹੋਣੇ ਚਾਹੀਦੇ ਆ।
ਐਵਰੇਜ ਕਿੰਨਾ ਖਰਚਾ ਆ ਜਾਂਦਾ ਹੈ ਇੱਕ ਇੱਕ ਕੋਚ ਦਾ ਜੇ ਆਪਾਂ ਲੈਣਾ ਹੋਏ? ਚਲੋ ਸੇਵਾ ਹੀ ਹੈ।
ਭਾਜੀ ਤੁਸੀਂ ਕੋਚ ਦਾ ਤਾਂ ਛੱਡੋ, ਮਸਾਜਰ ਪੰਤਾਲੀ ਹਜ਼ਾਰ ਤੋਂ ਥੱਲੇ ਗੱਲ ਨਹੀਂ ਕਰਦਾ। ਜਿਹਨੇ ਤੇਲ ਨਾਲ ਮਾਲਿਸ਼ ਕਰਨੀ ਹੈ ਉਹ ਪੰਤਾਲੀ ਹਜ਼ਾਰ ਤੋਂ ਥੱਲੇ ਗੱਲ ਨਹੀਂ ਕਰਦਾ, ਕਹਿੰਦਾ ਪੰਤਾਲੀ ਹਜ਼ਾਰ ਤਾਂ ਚਾਹੀਦਾ ਹੀ ਚਾਹੀਦਾ ਮੈਨੂੰ।
ਹਾਂ,
ਹੁਣ ਤੁਸੀਂ ਆਪ ਹਿਸਾਬ ਲਾਓ।
ਅੱਗੇ ਕਿੱਥੇ ਗੱਲ ਜਾਣੀ। ਦੋ ਢਾਈ ਲੱਖ ਦਾ ਖਰਚਾ ਇਕੱਲਾ ਕੋਚਿਸ ਦਾ ਹੀ, ਟ੍ਰੇਨਿੰਗ ਦਾ ਹੀ ਹੈਗਾ ਆ ਘੱਟੋ ਘੱਟ।
ਜੇ ਆਪਾਂ ਕੋਚ ਵੀ ਕਹੀਏ ਨਾ, ਹੁਣ ਮੇਰੇ ਕੋਚ ਸਾਹਿਬ ਕਿੰਨੀ ਤਨਖਾਹ ਲੈਂਦੇ ਹੋਣਗੇ ਅੱਜ ਦੇ ਟਾਈਮ 'ਚ? ਅਠਾਰਾਂ ਹਜ਼ਾਰ ਰੁਪਈਆ ਤਨਖਾਹ ਉਹਨਾਂ ਦੀ। ਅਠਾਰਾਂ ਅਠਾਰਾਂ ਹਜ਼ਾਰ ਤੇ ਮੇਰੇ ਹਿਸਾਬ ਨਾਲ ਦਿਹਾੜੀ ਵਾਲੇ ਤੋਂ ਵੱਧ ਕਮਾਈ ਜਾਂਦੇ ਆ ਦਿਹਾੜੀ ਵਾਲੇ, ਹਨਾ?
ਬਿਲਕੁਲ ਸੱਚ ਹੈ ਭਾਈ।
ਉਹ ਅਠਾਰਾਂ ਹਜ਼ਾਰ ਦੇ ਬੰਦਾ ਕੰਮ ਕਰ ਰਿਹਾ, ਤੁਸੀਂ ਆਪ ਹਿਸਾਬ ਲਾਓ ਕਿੰਨੀ ਡੈਡੀਕੇਸ਼ਨ ਹੋਊਗੀ, ਕਿੱਦਾਂ ਲੱਗਾ ਹੋਊਗਾ, ਪਰਿਵਾਰ ਕਿੱਦਾਂ ਚੱਲਦਾ ਹੋਊਗਾ ਅਠਾਰਾਂ ਹਜ਼ਾਰ ਤੇ। ਉਹਦੇ ਮਿਸਿਸ ਵੀ ਕੰਮ ਕਰਦੇ ਜੋ ਕੈਂਬਰਿਜ ਸਕੂਲ ਪੜ੍ਹ ਪੜ੍ਹਾਉਂਦੇ ਆ, ਤੇ ਉਹ ਤਾਂ ਚੱਲੀ ਜਾਂਦਾ ਵਧੀਆ, ਨਹੀਂ ਤਾਂ ਅਠਾਰਾਂ ਹਜ਼ਾਰ ਤੇ ਭਾਈ ਕੁਛ ਵੀ ਨਹੀਂ।
ਪਰ ਫਿਰ ਤੁਸੀਂ ਚਾਹੁੰਦੇ ਹੋ ਕਿ ਕਰਪਸ਼ਨ ਨਾ ਆਵੇ। ਚਲੋ ਉਹ ਬੰਦੇ ਦਾ ਇਮਾਨ ਘੈਂਟ ਆ, ਵਧੀਆ ਆ, ਬੜਾ ਨਿਸ਼ਪਕਸ਼ ਹੋ ਕੇ ਲੱਗੇ ਆ, ਬਟ ਜੇ ਤੁਸੀਂ ਇੱਕ
ਹਾਂ ਹਾਂ ਹਾਂਜੀ ਹਾਂਜੀ ਭਾਈ ਹੁਣ ਤੁਸੀਂ ਲਾ ਲਓ ਜੌਬਸ ਹੁਣੇ ਨਿਕਲੀਆਂ ਵਾ ਪੰਜਾਬ ਡਿਪਾਰਟ ਸਪੋਰਟਸ ਡਿਪਾਰਟਮੈਂਟ ਦੀਆਂ, ਤੇ ਉਹਦੇ ਚ ਕੋਚ ਸਾਹਿਬ ਨੂੰ ਹੈ ਨਹੀਂ, ਐਲੀਜੀਬਲ ਨਹੀਂ ਹੈ ਕੋਚ ਮੇਰਾ। ਪੱਚੀ ਸਾਲ ਦਾ ਐਕਸਪੀਰੀਅੰਸ ਆ ਤੇ ਪੈਂਤੀ ਤੋਂ ਉੱਤੇ ਇੰਟਰਨੈਸ਼ਨਲ ਐਥਲੀਟ ਆ, ਲੇਟੈਸਟ ਪਰਫਾਰਮੈਂਸ ਦੇ ਰਿਹਾ ਵਾ, ਹਨਾ। ਉਹਦੇ ਕੋਚ ਸਾਹਿਬ ਦੇ ਸਟੂਡੈਂਟ ਅਸੀਂ ਆ, ਹੋਰ ਵੀ ਆ ਨਾ, ਪਰ ਉਹਨਾਂ ਨੂੰ ਐਲੀਜੀਬਲ ਨਹੀਂ ਆ ਕਿਸੇ ਵੀ ਜੌਬ ਲਈ ਸਰਕਾਰੀ ਲਈ, ਜਦ ਕਿ ਉਹਨਾਂ ਨੇ ਇੰਟਰਨੈਸ਼ਨਲ ਕੋਰਸ ਕੀਤੇ ਹੋਏ ਆ। ਬਸ ਉਹਨਾਂ ਨੂੰ ਕੋਈ ਇੱਕ ਕੋਰਸ ਨਹੀਂ ਹੈ ਐਨ I S, ਉਹ ਨਹੀਂ ਆ ਉਹਨਾਂ ਕੋਲ, ਬਾਕੀ ਬਾਕੀ ਸਾਰਾ ਕੁਛ ਆ, ਪਰਫਾਰਮੈਂਸ ਦੇ ਰਹੇ ਆ।
ਬਾਕੀ ਸਭ ਉਹਦੇ ਥੱਲੇ ਲਾਈਟ ਹੋ ਗਿਆ, ਉਹ ਕੋਰਸ ਨਹੀਂ ਹੈਗਾ ਉਹਨਾਂ।
ਉਹਨਾਂ ਨੂੰ ਆ ਬਸ ਕਿ ਐਨ I S ਚਾਹੀਦੀ ਹੈ ਤੇ ਐਨ I S ਹੋਊਗੀ ਤੇ ਨੌਕਰੀ ਦੇਵਾਂਗੇ, ਨਹੀਂ ਤਾਂ ਦੇਵਾਂਗੇ ਨਹੀਂ। ਉਹ ਨਹੀਂ ਤਾਂ ਇੰਨੇ ਤੇ ਲੱਗਣਾ ਪੈਣਾ ਅਠਾਰਾਂ ਹਜ਼ਾਰ। ਇਦਾਂ ਦੇ ਭਾਈ ਮਾਹੌਲ ਆ ਸਾਰਾ ਸਾਡਾ ਸਿਸਟਮ ਦਾ।